ਜਿਨ੍ਹਾਂ ਦੀ ਛਾਤੀ 'ਚ ਫਲੈਮ ਜੰਮੀ ਹੋਈ ਹੈ, ਮਤਲਬ ਕਿ ਬਲਗਮ ਜੰਮੀ ਹੋਈ ਹੈ, ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ। ਤੇ ਜਾਂ ਖਾਂਸੀ ਹੈ, ਪੁਰਾਣੀ ਖਾਂਸੀ ਹੁੰਦੀ ਹੈ ਕਈਆਂ ਨੂੰ, ਤੇ ਖਾਂਸੀ ਹੈ ਚਾਹੇ ਜ਼ੁਕਾਮ ਹੈ, ਇਹ ਤਰੀਕਾ ਵਰਤ ਲਿਓ। ਤੁਹਾਡੀ ਖਾਂਸੀ ਜਾਂ ਬਲਗਮ ਜਾਂ ਫਲੈਮ, ਮਤਲਬ ਕਿ ਫਲੈਮ ਕਹਿ ਲਓ ਚਾਹੇ, ਜੰਮੀ ਹੋਈ ਹੈ, ਤੁਹਾਡੀ ਇੱਕ ਜਾਂ ਦੋ ਦਿਨਾਂ ਦੇ ਵਿੱਚ ਬਾਹਰ ਨਿਕਲ ਕੇ ਆ ਜਾਊਗੀ ਤੇ ਤੁਸੀਂ ਬਿਲਕੁਲ ਸਹੀ ਹੋ ਜਾਓਗੇ। ਅੱਜ ਦੇ ਟਾਈਮ 'ਚ ਸਭ ਤੋਂ ਵੱਡੀ ਬਿਮਾਰੀ ਇਹੋ ਬਣੀ ਹੋਈ ਹੈ, ਕਿਉਂਕਿ ਆਪਾਂ ਨੂੰ ਜੇ ਜ਼ੁਕਾਮ ਹੁੰਦਾ, ਜ਼ੁਕਾਮ ਦਾ ਆਪਣਾ ਜਿਹੜਾ ਨਾਜ਼ਲਾ ਅੰਦਰ ਡਿੱਗਦਾ, ਉਹਦੇ ਕਾਰਨ ਖਾਂਸੀ ਹੁੰਦੀ ਹੈ, ਖਾਂਸੀ ਕਾਰਨ ਆਪਣੇ ਬਲਗਮ ਜੰਮਣ ਲੱਗ ਜਾਂਦੀ ਹੈ, ਫਿਰ ਆਪਣੇ ਫੇਫੜਿਆਂ 'ਤੇ ਦਿੱਕਤ ਆਉਂਦੀ ਹੈ, ਫੇਫੜਿਆਂ ਤੋਂ ਬਹੁਤ ਤਰ੍ਹਾਂ ਦੀਆਂ ਫਿਰ ਬਿਮਾਰੀਆਂ ਹੋ ਜਾਂਦੀਆਂ ਨੇ, ਅਸਥਮਾ ਵਗੈਰਾ ਬਹੁਤ, ਮਤਲਬ ਕਿ ਖਾਂਸੀ ਤੋਂ ਬਹੁਤ ਲੋਕਾਂ ਨੂੰ ਅਸਥਮਾ ਤਾਂ ਹੀ ਹੁੰਦਾ ਕਿਉਂਕਿ ਉਹਨਾਂ ਦੀ ਛਾਤੀ 'ਚ ਜਿਹੜਾ ਮਤਲਬ ਕਿ ਬਲਗਮ ਜੰਮਣ ਲੱਗ ਜਾਂਦੀ ਹੈ। ਇਹ ਚੀਜ਼ ਪੀਓ, ਤੁਹਾਡੀ ਮਤਲਬ ਕਿ ਇੱਕ ਤੋਂ ਦੋ ਦਿਨਾਂ 'ਚ ਬਲਗਮ ਸਾਰੀ ਬਾਹਰ ਨਿਕਲ ਕੇ ਆ ਜਾਊਗੀ। ਤੁਸੀਂ ਥੋੜ੍ਹਾ ਜਿਹਾ ਗੁੜ ਪਾਣੀ 'ਚ ਮਤਲਬ ਕਿ ਗਰਮ ਕਰ ਲਿਓ, ਜਦੋਂ ਜਿੰਨਾ ਤੱਕ ਉਹ ਮੈਲਟ ਨਹੀਂ ਹੁੰਦਾ, ਥੋੜ੍ਹਾ ਹੀ ਪਾਣੀ ਪਾਇਓ ਅਤੇ ਥੋੜ੍ਹਾ ਹੀ ਗੁੜ ਪਾਇਓ, ਜਿੰਨਾ ਤੁਸੀਂ ਆਪਦਾ ਸਵਾਦ ਅਨੁਸਾਰ ਪਾ ਸਕਦੇ ਹੋ ਬਾਕੀ। ਅਤੇ ਇੱਕ ਤੁਸੀਂ ਲੈਣੀ ਹੈ ਇਲਾਇਚੀ ਅਤੇ ਇੱਕ ਅਜਵਾਇਣ। ਇਲਾਇਚੀਆਂ ਲੈ ਸਕਦੇ ਹੋ, ਵੀਹ ਤੋਂ ਪੱਚੀ ਇਲਾਇਚੀਆਂ ਲੈ ਸਕਦੇ ਹੋ ਅਤੇ ਇੱਕ ਚਮਚਾ ਅਜਵਾਇਣ ਦਾ ਲੈ ਸਕਦੇ ਹੋ। ਅਤੇ ਇਹਨਾਂ ਨੂੰ ਮਤਲਬ ਕਿ ਪੀਸਣਾ ਤੁਸੀਂ ਨੇ। ਅਤੇ ਆਹ ਗੁੜ ਦੇਖ ਲਓ ਵੀ ਜਦੋਂ ਗੁੜ ਇੰਨਾ ਸਾਰਾ ਮੈਲਟ ਹੋ ਗਿਆ, ਮਤਲਬ ਕਿ ਫਿਰ ਵੀ ਤੁਸੀਂ ਇਹਨੂੰ ਬੰਦ ਨਹੀਂ ਕਰਨਾ, ਮਤਲਬ ਚੱਲੀ ਜਾਣ ਦਿਓ। ਇਹਦੇ ਵਿੱਚ ਸਮਾਨ ਪਾਉਣਾ ਜਿਹੜਾ, ਕਿਉਂਕਿ ਆਪਾਂ ਸਮਾਨ ਜਿਹੜਾ ਰਗੜਾਂਗੇ, ਉਹ ਸਮਾਨ ਨੂੰ ਤੁਸੀਂ ਪੀਸ ਲਓ, ਚਾਹੇ ਉਹਨੂੰ ਆਪਣਾ ਕਿਸੇ ਮਤਲਬ ਕੁੰਡੇ 'ਚ ਕੁੱਟ ਲਓ, ਚਾਹੇ ਤੁਸੀਂ ਉਹਨੂੰ ਗ੍ਰਾਈਂਡਰ ਨਾਲ ਪੀਸ ਲਓ, ਕਿਸੇ ਵੀ ਤਰੀਕੇ ਨਾਲ ਉਹਨੂੰ ਪੀਸ ਲਓ। ਮਤਲਬ ਕਿ ਨਾ ਤਾਂ ਜ਼ਿਆਦਾ ਪੀਸਣਾ ਅਤੇ ਮਤਲਬ ਕਿ ਨਾ ਬਾਹਲਾ ਮੋਟਾ ਕਰਨਾ, ਥੋੜ੍ਹਾ ਜਿਹਾ ਠੀਕ ਰੱਖਿਓ। ਅਤੇ ਜਿਹੜੀ ਇਹ ਦਵਾਈ ਤਿਆਰ ਹੋਊਗੀ, ਇਹ ਬੱਚਾ ਵੀ ਲੈ ਸਕਦਾ ਅਤੇ ਕਿਸੇ ਮਤਲਬ ਬਜ਼ੁਰਗ ਨੂੰ ਵੀ ਦੇ ਸਕਦੇ ਹੋ, ਕੋਈ ਵੀ ਇਹ ਦਵਾਈ ਨਹੀਂ ਲੈ ਸਕਦਾ। ਇਹ ਦਵਾਈ ਦਾ ਇੱਕ ਪਰਸੈਂਟ ਕੋਈ ਸਾਈਡ ਇਫੈਕਟ ਨਹੀਂ, ਇਹਦੇ ਵਿੱਚ ਕੋਈ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਨੁਕਸਾਨ ਕਰੂਗੀ। ਅਤੇ ਇੱਕ ਤੁਸੀਂ ਇਹਦੇ ਮਤਲਬ ਕਿ ਜਦੋਂ ਤੁਸੀਂ ਪੀਸ ਲਿਆ, ਇਹਦੇ ਵਿੱਚ ਇੱਕ ਚੀਜ਼ ਹੋਰ ਮਿਕਸ ਕਰ ਲਿਓ। ਇੱਕ ਆਪਣਾ ਜਿਹੜਾ ਮਤਲਬ ਪਿੰਕ ਸਾਲਟ ਹੁੰਦਾ, ਉਹ ਪਿੰਕ ਸਾਲਟ ਨੂੰ ਆਪਾਂ ਕਾਲਾ ਨਮਕ ਕਹਿ ਦਿੰਦੇ ਜਿਹਨੂੰ, ਮਤਲਬ ਕਾਲਾ ਨਮਕ ਪੀਸਿਆ ਹੁੰਦਾ ਜਾਂ ਉਹ ਨਮਕ ਕਹਿ ਲਓ ਤੁਸੀਂ, ਉਹਨੂੰ ਤੁਸੀਂ ਇਹਦੇ ਵਿੱਚ ਪਾਉਣਾ, ਉਹ ਤੁਸੀਂ ਪਾ ਲਿਓ, ਮਤਲਬ ਕਿ ਥੋੜ੍ਹਾ ਮੋਟੀ ਪਾ ਲਿਓ, ਚਮਚਾ ਤਾਂ ਪਾਉਣਾ ਨਹੀਂ ਇਹਦੇ ਵਿੱਚ, ਚਮਚੇ ਤੋਂ ਚਮਚਾ ਚੌ ਚੌਥਾ ਹਿੱਸਾ ਪਾ ਲਿਓ ਚਮਚੇ ਦਾ। ਜੋ ਚਮਚੇ ਦਾ ਚੌਥਾ ਹਿੱਸਾ ਪਾ ਲਿਆ ਤਾਂ ਮਤਲਬ ਕਿ ਇਹ ਦੋਵੇਂ ਤਿੰਨ ਚੀਜ਼ਾਂ ਨੂੰ ਤੁਸੀਂ ਜਿਹੜਾ ਆਪਾਂ ਕਾੜਾ ਮਤਲਬ ਤਿਆਰ ਕੀਤਾ ਗੁੜ ਦਾ, ਉਹਦੇ ਵਿੱਚ ਪਾਉਣੀਆਂ ਨੇ। ਅਤੇ ਇੱਕ ਧਿਆਨ ਰੱਖਿਓ, ਜਦੋਂ ਤੁਸੀਂ ਮਤਲਬ ਕਿ ਇਹ ਲੈਣਾ, ਉਦੋਂ ਤੁਸੀਂ ਘੰਟਾ ਬਾਅਦ ਜਾਂ ਘੰਟਾ ਪਹਿਲਾਂ ਕੁਛ ਨਹੀਂ ਲੈਣਾ, ਮਤਲਬ ਮਤਲਬ ਕੁਛ ਖਾਣਾ ਨਹੀਂ ਹੈਗਾ। ਜਿਵੇਂ ਇੱਕ ਗੁੜ ਦੁੱਧ ਦਾ ਵਗੈ ਦੁੱਧ ਵਗੈਰਾ ਤਾਂ ਬਿਲਕੁਲ ਬੰਦ ਹੀ ਕਰਨਾ ਪੈਂਦਾ ਜੇਕਰ ਆਪਣੇ ਮਤਲਬ ਕਿ ਛਾਤੀ 'ਚ ਬਲਗਮ ਹੈ ਜਾਂ ਖਾਂਸੀ ਹੈ, ਦੁੱਧ ਤਾਂ ਤੁਸੀਂ ਮਤਲਬ ਕਦੇ ਵੀ ਨਾ ਪੀਓ ਜੇਕਰ ਤੁਹਾਨੂੰ ਇਹ ਇਹ ਪ੍ਰੋਬਲਮ ਹੈਗੀ ਹੈ। ਤਾਂ ਮਤਲਬ ਕਿ ਘੰਟਾ ਬਾਅਦ ਕੁਛ ਖਾਇਓ, ਪਾਣੀ ਤਾਂ ਤੁਸੀਂ ਪੀ ਸਕਦੇ ਹੋ ਜੇਕਰ ਤੁਸੀਂ ਇਹ ਦਵਾਈ ਜਦੋਂ ਖਾਓਗੇ। ਅਤੇ ਇਹ ਦੇਖ ਲਓ ਵੀ ਇਸ ਤਰ੍ਹਾਂ ਤੁਸੀਂ ਉਹਦੇ ਵਿੱਚ ਮਿਕਸ ਕਰ ਦਿਓ ਅਤੇ ਜਿਹੜਾ ਉਹ ਮਤਲਬ ਕਿ ਇੱਕ ਮਤਲਬ ਕਿ ਗਾੜਾ ਜਿਹਾ ਹੋਣ ਲੱਗ ਜੂਗਾ। ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਇਹ ਤੁਸੀਂ ਫਲੇਮ 'ਤੇ ਰੱਖੋ ਇਹਨੂੰ। ਇਹਨੂੰ ਗਰਮ ਤੁਸੀਂ ਕਿਸੇ ਵੀ ਚੀਜ਼ 'ਤੇ ਕਰ ਸਕਦੇ ਹੋ, ਚਾਹੇ ਇੰਡਕਸ਼ਨ 'ਤੇ ਕਰ ਲਓ, ਚਾਹੇ ਐਲ ਪੀ ਜੀ ਵਾਲੇ 'ਤੇ ਕਰ ਲਓ। ਅਤੇ ਇਸ ਤਰ੍ਹਾਂ ਤੁਸੀਂ ਮਤਲਬ ਕਿ ਇਹਨੂੰ ਕਾੜੀ ਜਾਣਾ, ਇਹਨੂੰ ਨਾਲ ਦੀ ਨਾਲ ਹਿਲਾਈ ਚੱਲਿਓ ਤਾਂ ਜੋ ਇਹ ਮਤਲਬ ਕਿ ਜ਼ਿਆਦਾ ਮੱਚੇ ਨਾ, ਫਿਰ ਇਹਦਾ ਮਤਲਬ ਸਵਾਦ ਖਰਾਬ ਹੋ ਸਕਦਾ। ਸਵਾਦ ਵੀ ਇਹਦਾ ਮਤਲਬ ਵਧੀਆ ਹੁੰਦਾ, ਆਪਾਂ ਕਹਿ ਦਈਏ ਵੀ ਸਵਾਦ ਇਹਦਾ ਮਤਲਬ ਕਿ ਅਣਸਵਾਦਾ ਹੁੰਦਾ, ਵਧੀਆ ਸਵਾਦ ਹੁੰਦਾ, ਤੁਸੀਂ ਮਤਲਬ ਖਾ ਸਕਦੇ ਹੋ ਉਹਨੂੰ।
ਤੇ ਇੱਕ ਮਤਲਬ ਕਿ ਹੋਰ ਧਿਆਨ ਰੱਖਿਓ ਵੀ ਜਿਹੜਿਆਂ ਨੇ ਇਹ ਜਿਹੜੇ ਮਤਲਬ ਕਿ ਕਾੜਾ ਇਹ ਲੈਣਾ, ਜਿਹੜੀ ਆਪਾਂ ਗੱਲ ਦੱਸੀ ਸੀ ਵੀ ਕੁਛ ਘੰਟਾ ਪਹਿਲਾਂ ਜਾਂ ਬਾਅਦ ਚੋਂ ਨਹੀਂ ਲੈਣਾ। ਤੇ ਜਦੋਂ ਇਹ ਤਿਆਰ ਹੋ ਗਿਆ, ਤੁਸੀਂ ਆਪਣੇ ਕਿਸੇ ਬਰਤਨ 'ਚ ਇਹਨੂੰ ਪਾ ਕੇ ਰੱਖ ਸਕਦੇ ਹੋ। ਸਵੇਰੇ ਉੱਠ ਕੇ ਲੈ ਸਕਦੇ ਹੋ ਜਾਂ ਜਦੋਂ ਤੁਸੀਂ ਸ਼ਾਮ ਨੂੰ ਪੈਂਦੇ ਹੋ ਉਦੋਂ ਲੈ ਸਕਦੇ ਹੋ। ਘੰਟਾ ਉਦੋਂ ਪਹਿਲਾਂ ਵੀ ਨਹੀਂ ਕੁਛ ਖਾਣਾ ਕਿਤੇ, ਮਤਲਬ ਆਪਾਂ ਕੁਛ ਖਾ ਕੇ ਉਦੋਂ ਬਾਅਦ ਵਰਤੇ ਜਾਂਦੇ, ਕਿਉਂਕਿ ਫਿਰ ਆਪਣੇ ਕੰਮ ਨਹੀਂ ਕਰਦਾ। ਬਾਅਦ 'ਚੋਂ ਪਾਣੀ ਵੀ ਨਹੀਂ ਪੀਣਾ ਜਾਂ ਇਹਨੂੰ ਲੈਣ ਸਾਰ ਪਾਣੀ ਵੀ ਨਹੀਂ ਪੀਣਾ ਉੱਤੇ। ਬਸ ਇਹਨੂੰ ਤੁਸੀਂ, ਇਹ ਤਾਂ ਹੁਣ ਤੱਤਾ ਮਤਲਬ ਜਦੋਂ ਠੰਡਾ ਕਰਕੇ ਤੁਸੀਂ ਇਹਨੂੰ ਖਾ ਸਕਦੇ ਹੋ। ਜਦੋਂ ਵੀ ਤੁਸੀਂ ਪੈਣਾ ਜਾਂ ਮਤਲਬ ਸਵੇਰੇ ਉੱਠਦੇ ਹੋ, ਇਹ ਚੀਜ਼ ਨੂੰ ਮਤਲਬ ਕਿ ਇੱਕ ਚਮਚਾ ਭਰ ਕੇ ਇਹਦਾ ਚੱਟ ਸਕਦੇ ਹੋ। ਤੇ ਜਿਹਨੂੰ ਵੀ ਬਲਗਮ ਦੀ ਪ੍ਰੋਬਲਮ ਹੈਗੀ, ਇੱਕ ਵਾਰੀ ਇਹ ਤਰੀਕਾ ਵਰਤ ਕੇ ਜ਼ਰੂਰ ਦੇਖ ਲਿਓ। ਇੱਕ ਤੋਂ ਦੋ ਦਿਨ ਵਰਤ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਤੁਹਾਡਾ ਸਰੀਰ ਤੁਹਾਨੂੰ ਦੱਸ ਦੂਗਾ। ਠੀਕ ਹੈ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ।